ਮੁੱਖ ਮੰਤਰੀ ਜੀ, ਕਿੰਨੇ ਕਿਸਾਨ ਦੁਖੀ ਹੋ ਰਹੇ ਨੇ। ਮੰਨੀਆਂ ਮੰਗਾਂ ਮੰਨੀਆਂ ਮੰਗਾਂ ਢਾਈ ਸਾਲ ਹੋ ਗਏ, ਮੰਨੀਆਂ ਮੰਗਾਂ ਲਾਗੂ ਕਰਾਉਣ ਵਾਸਤੇ ਇੱਥੇ ਬੈਠੇ ਨੇ, ਜਿਹੜੀਆਂ ਫਰੀਦਕੋਟ ਟਹਿਣਾ ਚੌਂਕ ਤੇ ਮਾਣਯੋਗ ਖੇਤੀਬਾੜੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਮੰਨੀਆਂ ਸੀ। ਤੇ ਆਹ ਦੇਖੋ, ਆਹ ਪਾਣੀ ਚੋ ਰਿਹਾ ਤਰਪਾਲਾਂ ਦੇ ਚਾਨਣੀਆਂ ਦੇ ਵਿੱਚੋਂ ਤੇ ਕਿਸਾਨ ਇੱਥੇ ਬੈਠੇ ਨੇ, ਜੱਦੋ ਜਹਿਦ ਕਰ ਰਹੇ ਨੇ, ਤਰਪਾਲਾਂ ਤੋਂ ਚਾਨਣੀਆਂ ਤੋਂ ਪਾਣੀ ਕੱਢ ਰਹੇ ਨੇ। ਤੇ ਆਹ ਦੇਖੋ, ਆਹ ਕਿੰਨਾ ਹਾਲ ਹੈ ਮਾੜਾ ਕਿਸਾਨਾਂ ਦਾ, ਤੇ ਤੁਸੀਂ ਘਰੋਂ ਬੇਘਰ ਕਰ ਛੱਡਿਆ ਹੈ। ਮਾਣਯੋਗ ਮੁੱਖ ਮੰਤਰੀ ਜੀ, ਆਹ ਦੇਖੋ ਮੰਨੀਆਂ ਮੰਗਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਸਰਦਾਰ ਜਗਜੀਤ ਸਿੰਘ ਡੱਲੇਵਾਲ, ਇਹ ਮੰਗਾਂ ਮਨਾਈਆਂ ਮਰਨ ਵਰਤ ਤੇ ਬਹਿ ਕੇ, ਉਹ ਮੰਗਾਂ ਅਜੇ ਤੱਕ ਲਾਗੂ ਨਹੀਂ ਕੀਤੀਆਂ ਜਿਹੜੀਆਂ ਫਰੀਦਕੋਟ ਟਹਿਣਾ ਚੌਂਕ ਤੇ ਮੰਗਾਂ ਮੰਨੀਆਂ ਸੀ, ਉਹ ਮੰਗਾਂ ਲਾਗੂ ਨਹੀਂ ਕੀਤੀਆਂ। ਮੁੱਖ ਮੰਤਰੀ ਜੀ, ਆਹ ਦੇਖੋ ਹਾਲ।